30 ਨਵੰਬਰ ਨੂੰ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ ਹੇਜ਼ਲ ਕੀਚ ਨਾਲ ਵਿਆਹ ਕਰਵਾ ਰਹੇ ਨੇ। ਖਬਰਾਂ ਮੁਤਾਬਕ ਵਿਆਹ ਦੇ ਕਾਰਡ ਤੇ ਯੂਵੀ ਦੇ ਪਿਤਾ ਯੋਗਰਾਜ ਸਿੰਘ ਦਾ ਨਾਮ ਲਿਖਿਆ ਹੈ, ਪਰ ਉਹ ਵਿਆਹ ਵਿੱਚ ਸ਼ਿਰਕਤ ਨਹੀਂ ਕਰਨਗੇ, ਜਿਸ ਦੀ ਜਾਣਕਾਰੀ ਉਹਨਾਂ ਯੁਵਰਾਜ ਦੀ ਮਾਂ ਸ਼ਬਨਮ ਸਿੰਘ ਨੂੰ ਦੇ ਦਿੱਤੀ ਹੈ। ਵਿਆਹ 'ਚ ਨਾ ਆਉਣ ਦੀ ਵਜ੍ਹਾ ਬਾਰੇ ਯੋਗਰਾਜ ਸਿੰਘ ਦਾ ਕਹਿਣਾ ਹੈ ਕਿ ਉਹ ਸਿਰਫ ਪਰਮਾਤਮਾ ਵਿੱਚ ਆਸਥਾ ਰੱਖਦੇ ਨੇ, ਨਾ ਕਿ ਕਿਸੇ ਧਾਰਮਿਕ ਗੁਰੂ ਦੇ ਵਿੱਚ। 3 ਨਵੰਬਰ ਨੂੰ ਯੁਵਰਾਜ ਦਾ ਚੰਡੀਗੜ੍ਹ ਦੇ ਵਿੱਚ ਵਿਆਹ ਹੋਣਾ ਹੈ। ਯੁਵਰਾਜ ਸਿੰਘ ਬੀਤੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਿਆਹ ਦਾ ਕਾਰਡ ਦੇਣ ਲਈ ਸੰਸਦ ਭਵਨ ਪਹੁੰਚੇ ਸਨ। ਇਸ ਦੌਰਾਨ ਉਹਨਾਂ ਨੇ ਇਨਵੀਟੇਸ਼ਨ ਕਾਰਡ ਤੇ PM ਦੇ ਨਾਮ ਤੇ ਗਲਤ ਸਪੈਲਿੰਗ ਲਿਖ ਦਿੱਤੇ। ਕਾਰਡ ਤੇ ਗਲਤੀ ਨਾਲ ਨਰਿੰਦਰਾ ਦੀ ਥਾਂ ਨਰਿੰਦਰ ਲਿਖਾ ਦਿੱਤਾ ਗਿਆ ਸੀ। ਓਲੰਪਿਕ ਤਗਮਾ ਜੇਤੂ PV Sindhu Singapore ਦੀ ਖਿਡਾਰਨ ਤੇ ਜਿੱਤ ਦਰਜ ਕਰ ਹਾਂਗਕਾਂਗ ਸੁਪਰ ਸੀਰੀਜ਼ ਦੇ ਸੈਮੀਫਾਈਨਲ ਵਿੱਚ ਪਹੁੰਚ ਗਈ ਹੈ, ਜਦਕਿ ਸਾਇਨਾ ਨਹਿਵਾਲ ਬਾਹਰ ਹੋ ਗਈ ਹੈ। ਜੇਕਰ ਸਾਇਨਾ ਆਪਣਾ ਮੈਚ ਜਿੱਤਦੀ ਤਾਂ ਸੈਮੀਫਾਈਨਲ ਵਿੱਚ ਸਿੰਧੂ ਦੇ ਨਾਲ ਭਿੜੰਤ ਹੋਣੀ ਸੀ। ਸਟਾਰ ਭਾਰਤੀ ਮੁੱਕੇਬਾਜ਼ MC Mary ਕਾਮ ਨੂੰ ਇੱਕ ਹੋਰ ਸਨਮਾਨ ਮਿਲਿਆ, ਜਿਸ ਤਹਿਤ ਉਹਨਾਂ ਨੂੰ 20 ਦਸੰਬਰ ਨੂੰ ਅੰਤਰਰਾਸ਼ਟਰੀ ਮੁੱਕੇਬਾਜ਼ ਸੰਘ ਵੱਲੋਂ 70ਵੇਂ ਸਥਾਪਨਾ ਦਿਵਸ ਮੌਕੇ ਤੇ ਲੈਜੈਂਡ ਅਵਾਰਡ ਨਾਲ ਸਨਮਾਨਿਤ ਕੀਤਾ ਜਾਏਗਾ। AIB ਨੇ ਇੱਕ ਬਿਆਨ ਜਾਰੀ ਕਰ ਇਸ ਦੀ ਪੁਸ਼ਟੀ ਕੀਤੀ ਹੈ।